ਤੋਂ BC ਚੋਂ ਬਿਜ਼ਨਸ ਅਮਰੀਕਾ 'ਚ ਲੈ ਗਏ ਆ ਉਹ, ਉੱਥੇ ਘਰ ਬਾਰ ਵੀ, ਕਿਉਂਕਿ ਉਹਨਾਂ ਨੂੰ ਪੈਸੇ ਦੀ ਕੀ ਪ੍ਰੋਬਲਮ ਆ, ਸਾਰਾ ਬਿਜ਼ਨਸ ਉੱਥੇ ਚੱਕ ਕੇ ਲੈ ਗਏ। ਉਹ ਅਗਲਾ ਕਹਿੰਦਾ ਆਪਾਂ ਉੱਥੇ ਡਿਫੈਂਸ ਕਰ ਸਕਦੇ ਆਂ। ਫੇਰ ਤਾਂ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਨਾ, ਜੇ ਹਨੇਰਗਰਦੀ ਜਿਹੜੀ ਆਉਣੀ ਆ, ਇਹਨਾਂ ਨੂੰ ਚੇਂਜ ਛੇਤੀ ਛੇਤੀ ਕਰ ਦੇਣਾ ਚਾਹੀਦਾ।
ਬਾਈ ਜੀ, ਇਹ ਜਿਹੜੀ ਜਨਾਨੀ ਆ, ਜਨਾਨੀ ਕਹੀ ਜਾਨਾ, ਕੰਟਰੀ ਆ, ਇਹ ਜਨਾਨੀ ਬੀਬੀਆਂ ਦੀ ਕੰਟਰੀ ਆ। ਇੱਥੇ ਮਰਦ ਨਹੀਂ ਰਹਿੰਦੇ ਕੈਨੇਡਾ ਦੇ ਵਿੱਚ, ਇੱਥੇ ਸਾਰੇ ਹੀ ਐਦਾਂ ਦੇ ਹੀ ਆ। ਇਸ ਕਰਕੇ ਇਹਨਾਂ ਦੇ ਲਾਅ ਬੜੇ ਸੌਫਟ ਨੇ। ਸੋ ਇਹਨਾਂ ਦੀ ਸੋਚ ਕੋਈ ਸਖਤ ਨਹੀਂ ਆ ਅਮਰੀਕਾ ਵਰਗੀ। ਤੇ ਜੇ ਮੈਂ ਤੁਹਾਨੂੰ ਦੱਸਾਂ ਵੀ ਕਿਸੇ ਮੁਲਕ ਨਾਲ ਕੈਨੇਡਾ ਦੀ ਲੜਾਈ ਲੱਗ ਗਈ, ਆਹ ਬੰਦੇ ਥੋੜ੍ਹੇ ਬਹੁਤੇ ਹੀ ਆ ਜਿਹੜੇ ਬਾਰਡਰ ਤੇ ਜਾ ਕੇ ਲੜ ਲੁੜ ਪੈਣਗੇ, ਆਪਣਾ ਅਸਲਾ ਲੈ ਜਾਣਗੇ, ਨਹੀਂ ਤੇ ਸਾਰੇ ਹੱਥ ਜੋੜ ਕੇ ਪੈਰਾਂ ਭਾਰ ਬਹਿ ਜਾਣਗੇ, ਜਿੰਨਾ ਕੁ ਸੌਫਟ ਇਹਨਾਂ ਨੇ ਲੋਕਾਂ ਨੂੰ ਬਣਾ ਤਾ। ਹੁਣ ਮੇਰੀਆਂ ਘੱਟੋ ਘੱਟ ਚਾਰ ਪੰਜ ਗੰਨਾਂ ਜਿਹੜੀਆਂ ਨੇ, ਇਹਨਾਂ ਨੇ ਬੈਨ ਕਰ ਦਿੱਤੀਆਂ, ਜਿਹੜੀਆਂ ਕੋਈ ਪਬਲਿਕ ਲਈ ਖਤਰਾ ਨਹੀਂ ਹੈ, ਕੋਈ ਆਟੋਮੈਟਿਕ ਸੈਮੀ ਕੋਈ ਇਸ ਤਰ੍ਹਾਂ ਦੀ ਨਹੀਂ ਹੈ, AR-15 ਨਹੀਂ ਹੈ। ਸੋ ਆਮ ਜਿਹੜੀਆਂ ਨਾਰਮਲ ਗਨਸ ਨੇ, ਉਹ ਬੈਨ ਕਰਤੀਆਂ। ਦੱਸੋ ਹੈਂ ਬਈ, ਤੁਸੀਂ ਕੋਈ ਅਸਲਾ ਘਰੇ ਰੱਖਣਾ ਹੀ ਨਹੀਂ, ਤੁਸੀਂ ਮਰੋ, ਤੁਸੀਂ ਆਪਣਾ ਛਾਤੀਆਂ ਗੋਲੀਆਂ ਖਾਓ ਤੁਸੀਂ। ਸੋ ਇਹ ਇਹਨਾਂ ਦੀ ਪਾਲਿਸੀ ਆ। ਜੇ ਤੁਹਾਡੇ ਘਰੇ ਕੋਈ ਚੋਰ ਆ ਗਿਆ, ਤੁਸੀਂ ਨਹੀਂ ਉਹਨੂੰ ਮਾਰ ਸਕਦੇ। ਸਗੋਂ ਤੁਸੀਂ ਬੰਦੇ ਨੂੰ ਕਹੋ ਵੀ ਜੇ ਤੁਹਾਡੇ ਕੋਲ ਬੰਦਾ ਘਰੇ ਆਉਂਦਾ, ਮਾਰ ਦਿਓ, ਨਾਲੇ ਨਰਕ ਮੁੱਕੇਗਾ, ਹੋਰ ਤੁਹਾਨੂੰ ਕੀ ਚਾਹੀਦਾ ਹੈਗਾ? ਲੋਕਾਂ ਨੂੰ ਕਰਨ ਦਿਓ ਫਿਨਿਸ਼। ਪਰ ਨਹੀਂ, ਇਹ ਇਦਾਂ ਨਹੀਂ ਕਰਦੇ ਜੀ, ਕੀ ਕਰੋਗੇ?
ਨਹੀਂ, ਨਹੀਂ, ਇਹ ਜਿਹੜਾ ਗੰਨਾਂ ਰੱਖਣੀਆਂ ਚਾਹੀਦੀਆਂ ਘਰ, ਇਹ ਜਿਹੜਾ ਤੁਸੀਂ ਆਵਾਜ਼ ਉਠਾਓ, ਕਿਉਂਕਿ ਇਹ ਹੁਣ ਇੱਥੇ ਤਾਂ ਬਹੁਤ ਦੁਹਾਈ ਪੈ ਗਈ ਆ। ਹੁਣ ਮੈਨੂੰ ਤਾਂ ਇਹ ਲੱਗਦਾ ਕਿ 20 ਦਿਨ ਹੋ ਗਏ ਲਗਾਤਾਰ ਚੱਲਦੇ, ਆਹ ਜਨਵਰੀ ਮਹੀਨਾ ਜਦੋਂ ਦਾ ਸਾਲ ਚੜ੍ਹਿਆ, 20 ਦਿਨ ਹੋ ਗਏ ਤੇ 10 ਦਿਨ ਰਹਿ ਗਏ ਹੋਰ। ਤੇ 10 ਦਿਨ ਦੇ ਵਿੱਚ ਵੀ ਮੇਰਾ ਖਿਆਲ ਜੇ ਗੋਲੀ ਚੱਲ ਗਈ ਤਾਂ ਇਹ ਨਹੀਂ ਡੇ ਮਨਾਇਆ ਕਰਨਾ ਬਈ ਇਹ ਜਨਵਰੀ ਡੇ, ਗੋਲੀ ਡੇ। ਅੱਗੇ ਵੀ ਡੇ ਬਣਾਏ ਹੋਏ ਆ ਨਾ ਇਦਾਂ। ਇਹ ਨਹੀਂ ਮਤਲਬ ਕਹਿਣ ਦਾ ਸੀ ਬਈ ਹੁਣ ਇਹ ਇੱਥੇ ਹੁਣ ਲੋਕ ਡਰ ਡਰ ਕੇ ਰਹਿਣਗੇ ਸਾਰੇ ਜਾਣੇ ਉੱਪਰ। ਜਦੋਂ ਹੁਣ ਭੱਟਾ ਸਾਹਿਬ,
ਆਉਣ ਵਾਲੇ 5 ਸਾਲ ਇਦਾਂ ਹੀ ਚੱਲਣਾ, ਆਉਣ ਵਾਲੇ 5 ਸਾਲ, ਕਿਉਂਕਿ ਇਹ ਮੁੰਡਿਆਂ ਨੇ ਜਾਣਾ ਨਹੀਂ ਹੈ ਵਾਪਸ ਐਡੀ ਛੇਤੀ, ਇਹਨਾਂ ਨੇ ਹਟਣਾ ਨਹੀਂ ਹੈ, ਕਿਉਂਕਿ ਇਹਨਾਂ ਨੂੰ ਹੁਣ ਪਤਾ ਹੈਗਾ ਵੀ ਕੈਨੇਡਾ ਦੀ ਗੌਰਮੈਂਟ ਸਾਨੂੰ ਪੱਕਾ ਨਹੀਂ ਕਰਦੀ, PR ਨਹੀਂ, ਇਹਨਾਂ ਨੂੰ ਕੋਈ ਕ੍ਰਿਮੀਨਲ ਰੈਕੋਰਡ ਨਾਲ ਨਹੀਂ ਹੈ। ਇਹ ਕਹਿੰਦੇ ਵੀ ਜਿਹੜੇ ਕੁਛ ਨਾ ਕੁਛ ਜਿੱਥੋਂ ਮਿਲਦਾ ਲੈ ਲਓ, ਬਸ ਫੜ ਲਓ। ਤੇ ਹੱਲੇ ਤਾਂ ਚਲੋ ਟਾਰਗੇਟ ਬਿਜ਼ਨਸਮੈਨਾਂ ਨੂੰ ਹੀ ਹੈ। ਆਉਣ ਵਾਲੇ ਸਮੇਂ 'ਚ ਇਹਨਾਂ ਨੇ ਛੋਟੇ ਮੋਟੇ, ਤੇਰੇ ਕੋਲ ਟਰੱਕ ਹੈ, ਤੂੰ 10,000 ਦੇ ਦੇ, ਤੇਰੇ ਕੋਲ ਕੀ ਹੈ, ਤੂੰ 20,000 ਦੇ ਦੇ, ਇੱਥੇ ਤੱਕ ਵੀ ਇਹ ਕੰਮ ਆ ਜਾਣਾ।
ਤੇ ਬਾਕੀ ਕਿਸੇ ਨੂੰ ਨਾ ਗੋਲੀ ਚਲਾਉਣ ਦਾ 2000 ਅਗਲੇ ਨਾਲ ਕੀਤਾ ਸੀ ਅਗਲੇ ਨੇ, ਤੇ ਉਹਦਾ ਦਿੱਤਾ ਨਹੀਂ ਹੁਣ ਪੈਸੇ।
ਅੱਛਾ।
ਉਹ ਹੁਣ ਉਹਦੇ ਵੀ ਉਹ ਖਿਲਾਫ ਹੋ ਗਿਆ ਵੀ ਬੰਦਾ ਵੀ ਉਹ ਜਿੱਦਾਂ ਦੇਖ ਲਓ ਕਿੱਦਾਂ ਦੀਆਂ ਗੱਲਾਂ ਚੱਲਦੀਆਂ, 2000 ਤੇ ਗੋਲੀ ਚਲਾਉਣ ਨੂੰ ਤਿਆਰ।
ਮੇਰਾ ਖਿਆਲ 4000 'ਚ ਬੰਦਾ ਮਾਰ ਦਿੰਦੇ ਹੋਣੇ ਨੇ, ਇੰਨਾ ਕੁ ਲੈਂਦੇ ਹੋਣੇ, ਮੇਰਾ ਖਿਆਲ ਕੋਈ 5000 'ਚ, ਇੰਨੇ 'ਚ ਬੰਦਾ ਮਾਰਦੇ ਹੋਣੇ ਨੇ ਮੇਰਾ। ਨਹੀਂ ਤਾਂ ਜਿਹੜੇ ਤੁਸੀਂ ਦੇਖੋ ਪੁਰਾਣੇ ਸਮੇਂ ਦੇ ਵਿੱਚ ਕਾਰਟਲ ਵਰਗੀਆਂ ਜਾਂ ਜਿੱਦਾਂ ਹੋਰ ਜਿਹੜੀਆਂ ਵੱਡੇ ਸੀਗੇ ਮਾਫੀਏ, ਉਹ ਮੇਰਾ ਖਿਆਲ 25-30 ਹਜ਼ਾਰ ਡਾਲਰ ਲੈ ਕੇ ਬੰਦੇ ਦਾ ਕਤਲ ਕਰਦੇ ਹੋਣਗੇ, ਪਰ ਆਪਣੇ ਬੱਚਿਆਂ ਨੂੰ ਪਤਾ ਹੀ ਨਹੀਂ ਹੈ ਵੀ ਇਹ ਕਿੱਡਾ ਵੱਡਾ ਕ੍ਰਾਈਮ ਹੈ, ਕੀ ਕੁਛ ਹੈ। ਤੇ ਇਹਨਾਂ ਨੂੰ ਇਹੀ ਆ ਵੀ ਜੋ ਦੇਣਾ ਫੜਾ ਦਿਓ, ਕੋਈ ਗੱਲ ਨਹੀਂ, ਜੋ ਕਹੋਗੇ ਕਰ ਦਾਂਗੇ। ਮੇਰਾ ਖਿਆਲ ਵੱਧ ਤੋਂ ਵੱਧ 4 ਨਹੀਂ ਤਾਂ 5000 ਡਾਲਰ ਹੋਣਾ ਇਹਨਾਂ ਦਾ ਬਸ।
ਬਾਕੀ ਇਹ ਲਿਬਰਲ ਸਰਕਾਰ ਦਾ ਕਸੂਰ ਆ, ਟਰੂਡੋ ਇਕੱਲੇ ਦਾ ਨਹੀਂ ਉਹ। ਇਹੀ ਜੋ ਸਰਕਾਰ ਜ਼ਿੰਮੇਵਾਰੀ ਆ, ਮਾਲਕ ਜੋ ਵੀ ਹੈਗਾ, ਇਹਨੂੰ ਪ੍ਰਧਾਨ ਮੰਤਰੀ ਨੂੰ ਵੀ ਬੋਲਣਾ ਪੈਣਾ ਇਹਦੇ ਵਿੱਚ। ਕਸੂਰਵਾਰ ਇਹ ਆ, ਇਹ ਨਹੀਂ ਇਮੀਗ੍ਰੇਸ਼ਨ ਲਿਆਂਦੇ, ਇਹ ਨਹੀਂ ਗੈਂਗ ਲਿਆਂਦੇ ਆ, ਇਹ ਨਹੀਂ ਸਾਰਾ ਕੁਝ ਦੇਖਿਆ ਨਹੀਂ, ਇਹ ਨਾਲ ਨਹੀਂ ਸੀਗੇ ਟਰੂਡੋ ਤੇ ਟਰੂਡੋ ਇਕੱਲੇ ਨੂੰ ਕਹੀ ਜਾਂਦੇ ਸਾਰੇ।
ਹਾਂ, ਨਹੀਂ, ਇਹਨਾਂ ਨੂੰ ਇੰਨਾ ਕਰ ਦੇਣਾ ਚਾਹੀਦਾ ਵੀ ਜਦੋਂ ਤੁਹਾਡੇ ਘਰ ਤੇ ਕੋਈ ਸ਼ੂਟਿੰਗ ਕਰਦਾ ਹੈਗਾ ਤੇ ਤੁਸੀਂ ਉਹ 'ਤੇ ਸ਼ੂਟਿੰਗ ਬੈਕ ਕਰ ਦਿਓ, ਤੁਹਾਡੇ ਤੇ ਕੋਈ ਚਾਰਜ ਨਹੀਂ ਹੈ। That's all, ਇੰਨਾ ਹੀ ਕੰਮ ਹੈ ਤੇ ਇਹਦੇ ਨਾਲ ਹੀ ਥੋੜ੍ਹਾ ਜਿਹਾ ਕੰਟਰੋਲ ਹੋਵੇਗਾ, ਨਹੀਂ ਤਾਂ।